ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਫੌਜ ਦੇ ਰਿਟਾਇਰ ਅਸ਼ਵਨੀ ਸ਼ਰਮਾ ਵੱਲੋਂ ਹੈਲਥ ਜਾਗਰੂਕ ਕੈਂਪ ਲਗਾਇਆ। ਸਮਾਣਾ ਦੇ ਸ਼ਿਵ ਮੰਦਿਰ ਧਰਮਸ਼ਾਲਾ ਵਿਖੇ ਅੱਜ ਫੌਜ ਦੇ ਰਿਟਾਇਰ ਅਸ਼ਵਨੀ ਸ਼ਰਮਾ ਵੱਲੋਂ ਹੈਲਥ ਜਾਗਰੂਕ ਕੈਂਪ ਲਗਾਇਆ ਗਿਆ। ਵੱਖ-ਵੱਖ ਡਾਕਟਰ ਵਲਸਲ ਕੋਚ ਨਿਤਿਨ ਸਿੰਘ, ਮੁਹੰਮਦ ਅਸ਼ਫਾਕ, ਗੁਲਸਾਦ, ਰਮਨ ਚਤੁਰਵੇਦੀ, LS Chaturvedi ਨੇ ਦੱਸਿਆ ਕਿ ਸਮਾਣਾ ਤੇ ਪੰਜਾਬ ਦੇ ਲੋਕ ਫਿੱਟ ਰਹਿਣ, ਸਾਫ਼ ਸੁਥਰਾ ਖਾਣ ਅਤੇ ਖਾਣ ਦੀ ਚੀਜ਼ਾਂ ਬਾਰੇ ਦੱਸਿਆ ਜਾਵੇਗਾ ਕਿ ਤੁਸੀਂ ਡਾਈਟ ਕਿਸ ਤਰ੍ਹਾਂ ਦੀ ਲੈਣੀ ਹੈ ਅਤੇ ਸਾਡੇ ਵੱਲੋਂ ਵੀ ਡਾਈਟ ਵੀ ਦਿੱਤੀ ਜਾਵੇਗੀ। ਫੌਜ ਦੇ ਰਿਟਾਇਰ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਮੈਂ ਰਿਟਾਇਰਮੈਂਟ ਤੋਂ ਬਾਅਦ ਲੋਕਾਂ ਦੀ ਸੇਵਾ ਲਈ ਵੱਖ-ਵੱਖ ਤਰ੍ਹਾਂ ਦੇ ਕੈਂਪ ਲਗਾ ਕੇ ਲੋਕਾਂ ਨੂੰ ਸਿਹਤ ਦਾ ਬਾਰੇ ਦੱਸਿਆ ਜਾਏਗਾ ਔਰ ਲੋਕ ਸਮਾਣਾ ਜਾਂ ਪੰਜਾਬ ਦੇ ਲੋਕ ਹਮੇਸ਼ਾ ਹੀ ਫਿੱਟ ਰਹਿਣ।
ਹਾਂਜੀ ਜੀ। ਦੇਖੋ ਜੀ, ਮੈਂ ਹੈਗਾ ਫੌਜ ਦਾ ਰਿਟਾਇਰ ਆ ਜੀ। ਮੈਂ ਵੀ ਇਹੀ ਚਾਹੁੰਦਾ ਕਿ ਮੇਰੇ ਦੇਸ਼ ਸਮਾਣਾ ਦੇ, ਦੇਸ਼ ਦੇ ਲੋਕ, ਪੰਜਾਬ ਦੇ ਲੋਕ ਵੀ ਫਿੱਟ ਰਹਿਣ। ਇਸ ਕਰਕੇ ਅਸੀਂ ਹੈਲਥ ਜਾਗਰੂਕਤਾ ਕੈਂਪ ਲਗਾਇਆ ਹੈ ਤਾਂ ਕਿ ਹਰ ਬੰਦਾ ਹੀ ਐ ਨਾ ਸੋਚੇ ਕਿ ਮੈਂ ਫੌਜ ਵਿੱਚ ਨਹੀਂ ਹੈਗਾ ਤਾਂ ਮੈਂ ਫਿੱਟ ਨਹੀਂ ਰਹਿ ਸਕਦਾ। ਤਾਂ ਉਹ ਫਿੱਟ ਵੀ ਰਹੇ ਤੇ ਫਾਈਨ ਵੀ ਰਹੇ, ਵਧੀਆ ਖਾਏ, ਵਧੀਆ ਪੀਏ। ਉਸ ਬਾਰੇ ਇੱਥੇ ਪੂਰੀ ਜਾਣਕਾਰੀ ਦਿੱਤੀ ਜਾ ਰਹੀ ਹੈ ਜੀ ਡਾਕਟਰ ਸਾਹਿਬ। ਹਾਂਜੀ, ਆਪਣੇ ਵੱਲੋਂ ਡਾਈਟ ਵੀ ਦੇਵਾਂਗੇ ਜੀ। ਕਿਸ ਟਾਈਮ ਕਿਹੜੀ ਡਾਈਟ ਖਾਣੀ ਹੈ, ਕੀ ਚੀਜ਼ ਖਾਣੀ ਹੈ, ਕੀ ਚੀਜ਼ ਨਹੀਂ ਖਾਣੀ, ਉਸ ਚੀਜ਼ ਦਾ ਵੀ ਗਿਆਨ ਦਿੱਤਾ ਜਾਏਗਾ ਤੇ ਕਸਰਤ ਤੇ ਵਰਜਿਸ਼ ਵੀ ਕਰਾਈ ਜਾਏਗੀ ਜੀ।
ਬਾਡੀ ਪੈਰਾਮੀਟਰ ਅਵੇਅਰ ਕਰਦੇ ਆ ਵੀ ਤੁਹਾਡੇ ਬਾਡੀ ਦੇ ਪੈਰਾਮੀਟਰ ਕਿੱਦਾਂ ਦੇ ਹੋਣੇ ਚਾਹੀਦੇ ਆ, ਤੁਹਾਡਾ ਆਈਡਲ weight ਕਿੰਨਾ ਦਾ ਹੋਣਾ ਚਾਹੀਦਾ ਹੈ, ਕਿੱਦਾਂ ਦਾ ਹੋਣਾ ਚਾਹੀਦਾ ਹੈ, ਮਸਲ ਪਰਸੈਂਟੇਜ ਕਿੰਨੀ ਹੋਣੀ ਚਾਹੀਦੀ ਹੈ, ਬਾਡੀ 'ਚ ਫੈਟ ਪਰਸੈਂਟੇਜ ਕਿੰਨਾ ਹੋਣਾ ਚਾਹੀਦਾ ਹੈ, ਤੁਹਾਡਾ ਇੰਟਰਨਲ weight, ਜਿਹਨੂੰ ਵਿਸਰਲ ਫੈਟ ਕਹਿੰਦੇ ਆ, ਜਿਹਦੇ ਕਰਕੇ ਬਿਮਾਰੀਆਂ ਲੱਗਦੀਆਂ ਸਾਨੂੰ, ਉਹ ਕਿੰਨਾ ਕੁ ਹੋਣਾ ਚਾਹੀਦਾ ਤੁਹਾਡਾ। ਅਗਰ ਆਪਾਂ ਉਹ ਕੰਟਰੋਲ ਰੱਖਦੇ ਆ ਤਾਂ ਆਪਾਂ ਕਾਫੀ ਸਾਰੀ ਬਿਮਾਰੀਆਂ ਤੋਂ ਬਚੇ ਰਹਿੰਦੇ ਆ। ਤੇ ਇਹੀ ਚੀਜ਼ਾਂ ਆਪਾਂ ਅਵੇਅਰ ਕਰਦੇ ਆ ਲੋਕਾਂ ਨੂੰ ਵੀ ਤੁਸੀਂ ਆਪਣੀ ਬਾਡੀ ਨੂੰ ਬੈਲੈਂਸ ਤੇ ਰੱਖ ਕੇ ਕਿੱਦਾਂ ਆਉਣ ਵਾਲਾ ਸਮੇਂ ਹੈਗਾ ਜਿਹੜਾ, ਉਹ ਬਿਮਾਰੀਆਂ ਤੋਂ ਤੁਸੀਂ ਬਚ ਸਕਦੇ ਹੋ, ਜਾਂ ਤੁਹਾਨੂੰ ਅਗਲੇ ਬਿਮਾਰੀਆਂ ਹੈਗੀਆਂ, ਕੋਈ ਵੀ ਬਿਮਾਰੀ ਹੈਗੀ ਹੈ ਤੇ ਉਹ ਵੀ ਤੁਸੀਂ ਕੰਟਰੋਲ ਕਰ ਸਕਦੇ ਹੋ ਅਗਰ ਆਪਣਾ ਬਾਡੀ ਪੈਰਾਮੀਟਰ ਸਹੀ ਰੱਖਦੇ ਹੋ। ਸੋ ਯੈਸ, ਮੋਟਾਪੇ ਬਾਰੇ ਦੱਸਦੇ ਆ। ਕੁਛ ਮੋਟਾਪਾ ਸਾਡਾ ਫੈਟ ਪਰਸੈਂਟੇਜ ਹੁੰਦਾ ਹੈ ਬਾਡੀ 'ਚ ਐਕਚੁਅਲ 'ਚ, ਹੈ ਨਾ। ਕਈ ਪਰਸਨ ਨੂੰ ਅੰਡਰਵੇਟ ਹੋਣ ਤੇ ਵੀ ਦਿੱਕਤ ਆਉਂਦੀ ਹੈ ਕਿਉਂਕਿ ਬਾਡੀ ਦਾ ਪੈਰਾਮੀਟਰ ਵਿਗੜਦਾ ਹੈ। ਬਾਡੀ ਪੈਰਾਮੀਟਰ 'ਚ ਕਾਫੀ ਚੀਜ਼ਾਂ ਹੁੰਦੀਆਂ, ਜਿੱਦਾਂ ਬੋਨ ਸਟਰਕਚਰ ਹੋ ਗਿਆ, ਮਸਲ ਪਰਸੈਂਟੇਜ ਹੋ ਗਈ, ਸਾਡਾ ਫੈਟ ਪਰਸੈਂਟੇਜ ਹੋ ਗਿਆ, ਬਲੱਡ ਦਾ weight ਹੋ ਗਿਆ, ਹੈ ਨਾ, ਵਾਟਰ ਸਾਡੀ ਬਾਡੀ ਦਾ ਹੋ ਗਿਆ, ਹੈ ਨਾ। ਉਹ ਸਾਰੀਆਂ ਚੀਜ਼ਾਂ ਇਹਦੇ 'ਚ ਕੈਲਕੂਲੇਟ ਹੁੰਦੀਆਂ ਜਿਹੜਾ ਆਪਾਂ ਕਰਦੇ ਹਾਂ ਤੇ ਇਸੇ ਬਾਰੇ ਆਪਾਂ ਅਵੇਅਰ ਕਰਦੇ ਹਾਂ ਲੋਕਾਂ ਨੂੰ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।